ਵਾਰਸੋ, ਅੱਜ 21 ਫਰਵਰੀ ਮਾਂ ਬੋਲੀ ਦੇ ਦਿਹਾੜੇ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਮਨਾਉਂਦੀ ਆ ਤੇ ਪੰਜਾਬ ਦੇ ਭਾਸ਼ਾ ਵਿਭਾਗ ਦੇ ਵਿੱਚ ਵੀ ਮਨਾਇਆ ਜਾ ਰਿਹਾ। 18 ਤਰੀਕ ਤੋਂ ਲੈ ਕੇ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਪੂਰੇ ਪੰਜਾਬ ਦੇ ਵਿੱਚ ਚੱਕਰ ਕੱਢ ਕੇ ਅੱਜ ਇੱਥੇ ਪਹੁੰਚੇ ਆ। ਸੋ ਸਾਡਾ ਮਕਸਦ ਜਿਹੜਾ ਕਿਸੇ ਵੀ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਾਂ ਜਿੰਨੇ ਹੋਰ ਇੱਥੇ ਸਾਹਿਤਕਾਰ ਬੈਠੇ ਨੇ, ਲਿਖਾਰੀ ਬੈਠੇ ਨੇ, ਸਾਡਾ ਉਹਨਾਂ ਨੂੰ ਕੋਈ, ਉਹਨਾਂ ਦਾ ਅਸੀਂ ਮਾਣ ਸਨਮਾਨ ਨੂੰ ਕੋਈ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਉਹਨਾਂ ਨੂੰ ਅਸੀਂ ਉਹਨਾਂ ਦੀ ਕੋਈ ਹੱਕ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਇੰਨਾ ਪੁੱਛਣਾ ਚਾਹੁੰਦੇ ਆ ਕਿ ਕੀ ਇਸ ਤਰ੍ਹਾਂ ਦੇ ਸੈਮੀਨਾਰ ਕਰ ਲੈਣ ਨਾਲ, ਕੀ ਇਸ ਤਰ੍ਹਾਂ ਦੇ ਅਖਬਾਰਾਂ ਦੇ ਵਿੱਚ ਫੋਟੋਆਂ ਲਵਾ ਦੇਣ ਨਾਲ ਕੀ ਸਾਡੀ ਮਾਂ ਬੋਲੀ ਬਚੂਗੀ? ਕੀ ਇਹੀ ਸਵਾਲ ਮੈਂ ਸੁਰਜੀਤ ਪਾਤਰ ਸਾਹਿਬ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕੀਤਾ ਸੀ ਵੀ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਕਰਨ ਦੇ ਨਾਲ, ਇਸ ਤਰ੍ਹਾਂ ਦੇ ਸੈਮੀਨਾਰ ਕਰਨ ਦੇ ਨਾਲ ਸਾਡੀ ਪੰਜਾਬੀ ਬੋਲੀ ਨੇ ਨਹੀਂ ਬਚਣਾ। ਮੈਡਮ ਡਾਇਰੈਕਟਰ ਬੈਠੇ ਨੇ, ਸਾਨੂੰ 6 ਮਹੀਨੇ ਹੋ ਗਏ ਪੰਜਾਬੀ ਪਸਾਰ ਭਾਈਚਾਰਾ ਬਣਾਇਆ ਹੋਇਆ ਮਿੱਤਰ ਸੈਨ ਮੀਤ ਜੀ ਨੇ, ਜਿਹਦੇ ਵਿੱਚ ਲੁਧਿਆਣੇ ਤੋਂ ਅਰੋੜਾ ਸਾਹਿਬ ਨੇ, ਹਾਈ ਕੋਰਟ ਦੇ ਵਕੀਲ ਨੇ, ਚਿੱਠੀਆਂ ਪਾਉਂਦਿਆਂ ਨੂੰ ਕਿ ਜੀ ਜਿਹੜੇ ਦਫ਼ਤਰ ਨੇ ਸਰਕਾਰੀ ਤੇ ਸਰਕਾਰੀ ਅਦਾਰੇ ਨੇ, ਉਹਨਾਂ 'ਚ ਪੰਜਾਬੀ ਦਾ ਬਹੁਤ ਮਾੜਾ ਹਾਲ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਕੀ ਕਰ ਰਹੇ ਹੋ? ਤਾਂ ਮੈਡਮ ਦਾ ਜਵਾਬ ਆਉਂਦਾ ਸੀ ਕਿ ਇਹ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਮੈਂ ਇੱਥੋਂ ਪੁੱਛਣ ਆਇਆ, ਦੱਸਿਆ ਜਾਵੇ ਸਾਨੂੰ ਵੀ ਇਹਦੇ ਅਧਿਕਾਰ ਖੇਤਰ 'ਚ ਆਉਂਦਾ ਕਿਹਦੇ ਆ। 2008 ਦਾ ਜਿਹੜਾ ਪੰਜਾਬੀ ਰਾਜ ਭਾਸ਼ਾ ਐਕਟ ਸੋਧ ਕਰਕੇ ਲਿਖਿਆ ਗਿਆ, ਉਹ ਇਹੀ ਲਿਖਿਆ ਗਿਆ ਕਿ ਇਹ ਸਾਰੇ ਜਿਹੜੇ ਸਰਕਾਰੀ ਦਫ਼ਤਰ ਨੇ, ਅਦਾਰੇ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਜੇ ਪੰਜਾਬੀ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਨਿਰਾਦਰ ਹੁੰਦਾ, ਤਾਂ ਉਹਦੀ ਦੇਖ ਰੇਖ ਕਰਨ ਦੀ ਜ਼ਿੰਮੇਵਾਰੀ ਜਿਹੜੀ ਡਾਇਰੈਕਟਰ ਭਾਸ਼ਾ ਵਿਭਾਗ ਤੇ ਪੈਂਦੀ ਹੈ। ਪਰ ਇਹ ਹਾਲਾਤ ਕਿਉਂ ਬਣ ਗਏ? ਫਿਰ ਇਹੋ ਜਿਹੇ ਭਾਸ਼ਾ ਵਿਭਾਗ ਖੋਲ੍ਹਣ ਦਾ ਫਾਇਦਾ ਕੀ ਆ? ਸੈਮੀਨਾਰ ਕਰਾਉਣ ਦਾ ਫਾਇਦਾ ਕੀ ਆ? 22 ਜ਼ਿਲ੍ਹੇ ਨੇ, 19 ਜ਼ਿਲ੍ਹਿਆਂ ਦੇ ਵਿੱਚ ਭਾਸ਼ਾ ਵਿਭਾਗ ਦੇ ਜ਼ਿਲ੍ਹਾ ਅਫਸਰ ਹੀ ਹੈ ਨਹੀਂ। 3 ਕਰੋੜ ਰੁਪਇਆ ਹੁਣ ਕਲਾ ਪ੍ਰੀਸ਼ਦ ਨੂੰ ਦਿੱਤਾ ਸਰਕਾਰ ਨੇ। ਉਹ ਕੀ ਕਰਦੇ ਨੇ ਕਲਾ ਪ੍ਰੀਸ਼ਦ ਵਾਲੇ? ਇਸ ਤਰ੍ਹਾਂ ਸੈਮੀਨਾਰ ਕਰਾਇਆ, ਪੰਜ ਸੱਤ ਕਵੀ ਬੁਲਾ ਲਏ, 5-5 ਹਜ਼ਾਰ ਰੁਪਇਆ ਉਹਨਾਂ ਦੀ ਜੇਬ 'ਚ ਪਾਤਾ, ਉਹਨਾਂ ਦੇ ਗਲ 'ਚ ਲੋਈ ਪਾਤੀ, ਚਲੋ ਜੀ ਭਾਸ਼ਾ ਦਾ ਵਿਕਾਸ ਹੋ ਰਿਹਾ ਜੀ, ਪੰਜਾਬੀ ਬੋਲੀ ਬਹੁਤ ਪ੍ਰਫੁੱਲਤ ਹੋ ਰਹੀ ਹੈ। ਉਹ 3 ਕਰੋੜ ਰੁਪਇਆ ਇੱਧਰ ਦੇਣਾ ਚਾਹੀਦਾ ਸੀ, ਜਾਂ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ ਪੰਜਾਬ ਦੇ ਵਿੱਚ, ਉਹ ਕਿਉਂ ਨਹੀਂ ਭਰੀਆਂ ਜਾ ਰਹੀਆਂ? ਭਰਾਵੋ, ਮੈਂ ਗੱਲ ਇਹੀ ਕਹਿਣਾ ਚਾਹੁੰਦਾ, ਅਸੀਂ ਪਿੱਟਦੇ ਫਿਰਦੇ ਹਾਂ, ਸਾਨੂੰ ਪਤਾ ਯਾਰ, ਅਸੀਂ ਇੱਕ ਗੱਲ ਨੂੰ ਸਮਝ ਗਏ ਹਾਂ ਵੀ ਜੇ ਪੰਜਾਬੀ ਮਰ ਗਈ ਤਾਂ ਪੰਜਾਬੀ ਕੌਮ ਦੇ ਵਜੂਦ ਨੇ ਮਰ ਜਾਣਾ।
ਆਹ ਵੇਲਾ ਜਿਹੜਾ ਹੈਗਾ, ਇਹ ਐ ਗੱਲਾਂ ਕਰਨ ਨਾਲ ਨਹੀਂ ਗੱਲ ਬਣਨੀ ਵੀ ਆਪਾਂ ਠੀਕ ਆ ਦਿਵਸ ਮਨਾਤਾ, ਠੀਕ ਆ ਗੱਲਾਂ ਬਾਤਾਂ ਕਰ ਲਈਆਂ ਤੇ ਉਸ ਤੋਂ ਬਾਅਦ ਵਿਝੜ ਗਏ। ਸੋ ਇਹ ਲੋੜ ਹੈਗੀ ਆ। ਅਸੀਂ ਆਪ 550 ਸਾਲਾ ਗੁਰੂ ਨਾਨਕ ਦੇਵ ਜੀ ਦਾ ਪੁਰਬ ਮਨਾ ਰਹੇ ਹਾਂ, ਆ ਰਿਹਾ ਅੱਗੇ। ਕਈ ਸੈਂਕੜੇ ਕਰੋੜ ਰੁਪਈਆ ਸਰਕਾਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਉਤਸਵ ਤੇ ਲਾ ਰਹੀ ਹੈ, ਪਰ ਉਹਦੀ ਬੋਲੀ, ਬਾਬੇ ਨਾਨਕ ਦੀ ਬੋਲੀ, ਉਹ ਖਤਮ ਕੀਤੀ ਜਾ ਰਹੀ ਹੈ। ਫਿਰ ਕੀ ਅਸੀਂ ਬਾਬੇ ਨਾਨਕ ਦੀਆਂ ਫੋਟੋਆਂ ਚੱਕੀ ਫਿਰਾਂਗੇ? ਕੀ ਇਕੱਲੇ ਗੁਰਦੁਆਰਿਆਂ ਨੂੰ ਅਸੀਂ ਸਿਰ ਤੇ ਚੱਕੀ ਫਿਰਾਂਗੇ? ਜਦੋਂ ਬਾਬੇ ਨਾਨਕ ਦਾ ਸਿਧਾਂਤ ਹੀ ਮਰ ਗਿਆ, ਉਹਦਾ ਫਲਸਫਾ ਹੀ ਮਰ ਗਿਆ, ਉਹ ਬੋਲੀ ਨਾਲ ਜਿਉਂਦਾ ਰਹਿਣਾ? ਸੋ ਮੈਂ ਮੈਡਮ ਨੂੰ ਇਹ ਪੁੱਛਣਾ ਚਾਹੁੰਦਾ, ਮੈਨੂੰ ਇੱਥੇ ਸਵਾਲ ਦਾ ਨੇ ਜਿਹੜੇ ਜਵਾਬ ਦਿੱਤੇ ਜਾਣ। ਪਹਿਲੀ ਗੱਲ, ਮੇਰੇ ਕੋਲ ਚਿੱਠੀਆਂ ਹੈਗੀਆਂ ਨੇ, ਮੈਂ ਤੁਹਾਨੂੰ ਦਿਖਾ ਦੇਣਾ ਜੋ ਕਾਨੂੰਨ ਕਹਿੰਦਾ। ਦੂਜੀ ਗੱਲ, ਤੁਸੀਂ ਕਰ ਕੀ ਰਹੇ ਹੋ ਤੇ ਤੁਸੀਂ ਕਿਹੜਾ ਦਫ਼ਤਰ ਜਾ ਕੇ ਚੈੱਕ ਕੀਤਾ? ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੁਰਜੀਤ ਸਿੰਘ ਬੈਠੇ ਨੇ। ਯੂਨੀਵਰਸਿਟੀ ਪੰਜਾਬੀ ਦੇ ਨਾਂ ਤੇ ਬਣੀ ਹੋਵੇ, ਪੰਜਾਬੀ ਬੋਲੀ ਨੂੰ, ਪੰਜਾਬੀ ਸਾਹਿਤ ਨੂੰ ਬਚਾਉਣ ਲਈ, ਪ੍ਰਫੁੱਲਤ ਕਰਨ ਲਈ ਬਣੀ ਹੋਵੇ, ਬੋਰਡ ਸਾਰੇ ਉੱਥੇ ਅੰਗਰੇਜ਼ੀ ਜਾਂ ਹੋਰ ਭਾਸ਼ਾ ਸੀ ਕਿਤੇ, ਉਹ ਵੀ ਹੁਣ ਕਦੇ ਵਾਈਸ ਚਾਂਸਲਰ ਸਾਹਿਬ ਨੂੰ ਕਹਿ ਕੇ ਕਰਾਇਆ ਗਿਆ। ਵੈਬਸਾਈਟ ਉਹ ਉਹਨਾਂ ਦੀ ਅੰਗਰੇਜ਼ੀ ਸੀ, ਉਹ ਹੁਣ ਉਹਨੇ ਪੰਜਾਬੀ 'ਚ ਕੀਤੀ ਆ। ਸੋ ਇਹ ਹਾਲਾਤ ਕਿਉਂ ਬਣ ਰਹੇ ਨੇ? ਕਿਉਂਕਿ ਅਸੀਂ ਸਾਰੇ ਟਾਈਮ ਟਪਾਉਣੇ ਆ ਵੀ ਠੀਕ ਆ, ਕੋਈ ਗੱਲ ਨਹੀਂ। ਸੋ ਭਰਾਵੋ, ਅੰਦਰੋਂ ਦਿਲੋਂ ਜਨੂਨ ਜਜ਼ਬਾ ਪੈਦਾ ਕਰਨਾ ਪੈਣਾ ਜੇ ਪੰਜਾਬੀ ਨੂੰ ਬਚਾਉਣਾ। ਨਹੀਂ, ਬਾਹਲਾ ਟਾਈਮ ਨਹੀਂ ਪੈਂਦਾ। ਆਪਾਂ ਨੂੰ ਵਹਿਮ ਆ ਵੀ ਠੀਕ ਆ, ਆਪਾਂ ਪੰਜਾਬੀ ਬੋਲਦੇ ਆ। ਅਸੀਂ ਸਾਰਾ ਪੰਜਾਬ ਘੁੰਮ ਕੇ ਆਏ ਆ, ਦੇਖਦੇ ਆਏ ਆ ਹਾਲਾਤ ਪੰਜਾਬੀ ਦੇ, ਬੁਰਾ ਹਾਲ ਹੋਇਆ ਪਿਆ ਪੰਜਾਬੀ ਦਾ। ਕਈ ਸ਼ਹਿਰਾਂ ਦਾ ਸਾਨੂੰ ਇਹੋ ਜਿਹੇ ਜਿਹਨੂੰ ਕੋਈ ਰਾਹ ਪੁੱਛਦੇ ਸੀ, ਹਿੰਦੀ 'ਚ ਹੀ ਦੱਸਦਾ ਸੀ। ਹਿੰਦੀ ਨੇ ਜਾਂ ਅੰਗਰੇਜ਼ੀ ਨੇ ਗਲਬਾ ਪਾ ਲਿਆ। ਅਸੀਂ ਕਿਸੇ ਜ਼ਬਾਨ ਦੇ ਖਿਲਾਫ ਨਹੀਂ, ਸਾਡਾ ਇਹ ਨਹੀਂ ਝੰਡਾ ਚੱਕਿਆ ਹੋਵੇ ਅਸੀਂ ਅੰਗਰੇਜ਼ੀ ਦੇ ਖਿਲਾਫ ਆ, ਅਸੀਂ ਹਿੰਦੀ ਦੇ ਖਿਲਾਫ ਆ। ਸਾਰੀਆਂ ਜ਼ਬਾਨਾਂ ਪੜ੍ਹਾਓ, ਸਿੱਖੋ, ਸਿੱਖਣੀਆਂ ਚਾਹੀਦੀਆਂ ਨੇ। ਪਰ ਜੋ ਦੁਰਦਸ਼ਾ ਪੰਜਾਬੀ ਦੀ ਹੋ ਗਈ, ਉਹਦੇ ਜ਼ਿੰਮੇਵਾਰ ਕੌਣ ਨੇ? ਦੋਸ਼ੀ ਠਹਿਰਾ ਦਿੰਦੇ ਆ ਸਰਕਾਰਾਂ ਨੂੰ, ਹੈਗੀਆਂ ਨੇ ਸਰਕਾਰਾਂ, ਇਹ ਕੋਈ ਸ਼ੱਕ ਨਹੀਂ। ਪਰ ਅਸੀਂ ਆ ਸਾਰੇ ਲੋਕ ਜਿਹੜੇ ਆ ਬੈਠੇ ਆ, ਇਹ ਵੀ ਤੇ ਜਿਹੜੇ ਆਹ ਅਧਿਕਾਰੀ ਬੈਠੇ ਨੇ, ਇਹ ਵੀ ਬਹੁਤ ਵੱਡੇ ਜ਼ਿੰਮੇਵਾਰ ਆ। ਇਹ ਗੱਲ ਦਾ ਮੈਨੂੰ ਜਵਾਬ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।